ਪਹਿਲਾਂ ਤੁਸੀਂ ਆਹ ਨਾ ਇੱਕ ਵੀਡੀਓ ਵੇਖੋ, ਫਿਰ ਬਾਕੀ ਗੱਲ ਬਾਅਦ ਚ ਕਰਦੇ ਹਾਂ।
ਮੈਂ ਇਹ ਪਾਰਲੀਮੈਂਟ ਦੇ ਵਿੱਚ ਬਹੁਤ ਨੇੜੇ ਹੋ ਕੇ ਸਾਰੇ ਕੰਮ ਕੀਤੇ ਹੈਗੇ ਹੈ ਤੇ ਉਸ ਵੇਲੇ ਬੀਜੇਪੀ ਸਰਕਾਰ ਦੀ ਪੂਰੀ ਆਪੋਜੀਸ਼ਨ ਉਹਨਾਂ ਨੇ ਤੇ ਮੈਂ ਤੇ ਬਾਕੀ ਦੀ ਆਪੋਜੀਸ਼ਨ ਪਾਰਟੀਆਂ ਨੇ ਕੀਤੀ ਹੈ, ਤੋ ਸਾਡੀ ਯਾਰੀ ਉਦੋਂ ਦੀ ਪੱਕੀ ਹੈ ਤੇ ਉਹ ਹੁਣ ਟੁੱਟ ਨਹੀਂ ਰਹੀ।
ਤੁਸੀਂ ਆਹ ਵੀਡੀਓ ਨੂੰ ਹੁਣ ਸਾਰਿਆਂ ਨੇ ਵੇਖ ਲਈ ਹੋਣੀ ਆ। ਮੈਂ ਪਿਛਲੇ ਦਿਨਾਂ ਵਿੱਚ ਇੱਕ ਪੋਸਟ ਜਾਰੀ ਕੀਤਾ ਸੀਗਾ, ਜਿਹਦੇ ਵਿੱਚ ਮੈਂ ਇੱਕ ਦੋ ਗੱਲਾਂ ਤੁਹਾਨੂੰ ਦੱਸੀਆਂ ਸੀ ਉਹਦੇ ਬਾਰੇ। ਮੈਂ ਉਹਨਾਂ ਗੱਲਾਂ ਬਾਰੇ ਹੀ ਤੁਹਾਡੇ ਨਾਲ ਥੋੜ੍ਹਾ ਚਾਨਣਾ ਪਾਉਣਾ ਚਾਹਾਂਗਾ। ਉਹਦੇ ਵਿੱਚ ਮੈਂ ਸਭ ਤੋਂ ਜ਼ਿਆਦਾ ਜ਼ੋਰ ਦਿੱਤਾ ਸੀਗਾ ਕਿ ਅਸੀਂ ਕਹਿੰਦੇ ਆਂਗੇ ਕਿ ਸਾਨੂੰ ਹਾਲੇ ਤੱਕ ਇਨਸਾਫ ਨਹੀਂ ਮਿਲਿਆ ਜਾਂ ਸਾਡੇ ਬੰਦੀ ਸਿੰਘਾਂ ਨੂੰ ਰਿਹਾਅ ਨਹੀਂ ਕੀਤਾ ਗਿਆ, ਜਾਂ ਉਹ ਜਿਹੜੀਆਂ ਸਰਕਾਰਾਂ ਜਾਂ ਸਰਕਾਰਾਂ ਨਹੀਂ ਤਾਂ ਜਿਹੜੇ ਉਹ ਫਿਰਕੂ ਪ੍ਰਸਤ ਲੋਕ ਸੀ ਜਿਨ੍ਹਾਂ ਨੇ 1984 ਦੇ ਘੱਲੂਘਾਰੇ ਨੂੰ ਅੰਜਾਮ ਦਿੱਤਾ, ਜਾਂ ਉਹ ਕਿਹੜੇ ਲੋਕ ਸੀ ਜਿਹੜੇ ਇਸ ਲਈ ਗੁਨੇਗਾਰ ਸੀਗੇ। ਫਿਰ ਵੀ ਅਫਸੋਸ ਇਸ ਗੱਲ ਦਾ ਹੁੰਦਾ ਗਾ ਕਿ ਅਸੀਂ ਫਿਰ ਵੀ ਇੰਨਾ ਕੁਛ ਹੋਣ ਦੇ ਬਾਵਜੂਦ ਵੀ ਉਹਨਾਂ ਨਾਲ ਜਾ ਕੇ ਖੜ੍ਹਦੇ ਹਾਂ। ਹੁਣ ਇੱਕ ਗੱਲ ਇੱਥੇ ਕਰਨੀ ਲਾਜ਼ਮੀ ਆ ਗਈ ਕਿ ਬਈ ਸਾਨੂੰ ਕੋਈ ਇਨਸਾਫ ਤਾਂ ਦੇਵੇ, ਸਾਨੂੰ ਕੋਈ ਇਨਸਾਫ ਤਾਂ ਦੇਊਗਾ ਜੇ ਅਸੀਂ ਕੁਛ ਉਹਨਾਂ ਨਾਲੋਂ ਅਲੱਗ ਕਰਾਂਗੇ। ਕਿਉਂਕਿ ਜਦੋਂ ਅਸੀਂ ਜਿਹੜੇ ਲੋਕ ਉਹਦੇ ਗੁਨੇਗਾਰ ਨੇ, ਜਿਨ੍ਹਾਂ ਲੋਕਾਂ ਨੇ ਉਸ ਘਟਨਾ ਨੂੰ ਅੰਜਾਮ ਦਿੱਤਾ, ਉਸ ਘੱਲੂਘਾਰੇ ਨੂੰ ਅੰਜਾਮ ਦਿੱਤਾ, ਜਦੋਂ ਅਸੀਂ ਉਹਨਾਂ ਦੇ ਨਾਲ ਹੀ ਜਾ ਕੇ ਖੜਾਂਗੇ ਤਾਂ ਸਾਨੂੰ ਇਨਸਾਫ ਦੀ ਉਮੀਦ ਨਹੀਂ ਰੱਖਣੀ ਚਾਹੀਦੀ। ਹਾਂ, ਇਹ ਸੱਚੀ ਗੱਲ ਹੈਗੀ, ਕਿਉਂਕਿ ਅਸੀਂ ਕੀ ਲੋਕ ਆਂਗੇ, ਸਭ ਤੋਂ ਵੱਡਾ ਹਥਿਆਰ ਹੁੰਦਾ ਗਾ ਸਾਡਾ ਵੋਟ। ਜਦੋਂ ਵੋਟਾਂ ਆਉਂਦੀਆਂ ਨੇਗੀਆਂ ਉਦੋਂ ਅਸੀਂ ਭੁੱਲ ਜਾਂਦੇ ਹਾਂ ਕਿ ਸਾਡੇ ਨਾਲ ਹੋਇਆ ਕੀ ਹੈਗਾ। ਅਸੀਂ ਜੇ ਕਿਸੇ ਨੇ ਕਹਿਤਾ ਤੁਹਾਨੂੰ ਸਮਾਰਟਫੋਨ ਦੇ ਦਾਂਗੇ, ਤੁਹਾਨੂੰ ਕਹਿ ਦਾਂਗੇ ਤੁਹਾਨੂੰ ਹਜ਼ਾਰ ਹਜ਼ਾਰ ਰੁਪਇਆ ਦੇ ਦਾਂਗੇ, ਤੁਹਾਡੇ ਕਰਜ਼ੇ ਮਾਫ ਕਰ ਦਾਂਗੇ, ਤੁਹਾਡਾ ਬਿਜਲੀ ਦਾ ਬਿੱਲ ਮਾਫ ਕਰ ਦਾਂਗੇ, ਤੁਹਾਨੂੰ ਆਟਾ ਦਾਲ ਦੇ ਦਾਂਗੇ, ਫਿਰ ਹੋਰ ਪਤਾ ਨਹੀਂ ਕਿਹੜੀਆਂ ਕਿਹੜੀਆਂ ਸਕੀਮਾਂ ਸਾਨੂੰ ਗਿਣਾ ਕੇ ਫਿਰ ਉਹ ਕਹਿਣਗੇ, ਕੋਈ ਕਹਿ ਦੂਗਾ ਪੰਥ ਖਤਰੇ ਦੇ ਵਿੱਚ ਹੈਗਾ, ਕੋਈ ਕਹਿ ਦੂਗਾ ਸਾਡੇ ਦੇਸ਼ ਨੂੰ ਖਤਰਾ ਹੈਗਾ। ਕਿਉਂਕਿ ਜਦੋਂ ਅਸੀਂ ਵੋਟਾਂ ਸਮਾਰਟਫੋਨਾਂ ਦੇ ਨਾਂ 'ਤੇ, ਕਰਜ਼ੇ ਮਾਫੀਆਂ ਦੇ ਨਾਂ 'ਤੇ, ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਦੇ ਨਾਮ 'ਤੇ ਜਾਂ 1984 ਦਾ ਸਹਾਰਾ ਲੈ ਕੇ ਇੱਕ ਦੂਜੇ ਪਾਰਟੀ ਨੂੰ ਬਲੇਮ ਕਰਨ ਵਾਲੇ, ਇੱਕ ਦੂਜੀ ਸਰਕਾਰ ਨੂੰ ਬਲੇਮ ਕਰਕੇ ਅਸੀਂ ਵੋਟਾਂ ਪਾ ਦਿੰਦੇ ਆਂਗੇ ਕਿ ਉਹ ਇਸ ਦੇ ਵਿਰੁੱਧ ਨੇਗੇ, ਹੈ ਨਾ, ਅਸੀਂ ਉਹਨਾਂ ਨੂੰ ਵੋਟਾਂ ਪਾ ਦਿੰਦੇ ਆਂਗੇ। ਅਤੇ ਆਖਰ ਦੇ ਵਿੱਚ ਕੀ ਹੁੰਦਾ ਗਾ, ਜਦੋਂ ਉਹ ਕੁਰਸੀ 'ਤੇ ਬੈਠਦੇ ਨੇ ਅਤੇ ਕੌਣ ਤੂੰ ਅਤੇ ਕੌਣ ਮੈਂ, ਉਹ ਫਿਰ ਉਹ ਗੱਲ ਹੋ ਜਾਂਦੀ ਆ, ਹੈ ਨਾ। ਦੇਖੋ, ਇਨਸਾਫ ਸਾਨੂੰ ਉਦੋਂ ਦੇਊ ਅਗਲਾ ਜਦੋਂ ਅਸੀਂ ਇੱਕ ਹੋਵਾਂਗੇ।
ਹੁਣ ਇੱਕ ਹੋਣ ਵਾਲੀ ਗੱਲ ਤੇ ਇੱਕ ਗੱਲ ਜ਼ਰੂਰ ਹੁੰਦੀ ਹੈਗੀ ਕਿ ਸਾਰਾ ਪੰਥ ਇਕੱਠਾ ਤਾਂ ਹੋਣਾ ਚਾਹੁੰਦਾ ਗਾ, ਪਰ ਇੱਕ ਝੰਡੇ ਥੱਲੇ ਵੀ ਇਕੱਠਾ ਹੋਣਾ ਚਾਹੁੰਦਾ ਗਾ, ਪਰ ਜਿਹੜਾ ਝੰਡਾ ਚੁੱਕੀ ਖੜ੍ਹਾ ਗਾ ਉਹ ਕਹਿੰਦਾ ਗਾ ਵੀ ਝੰਡਾ ਮੇਰਾ ਹੋਵੇ। ਅਸੀਂ ਇਕੱਠੇ ਤਾਂ ਸਾਰੇ ਹੋ ਸਕਦੇ ਹਾਂ ਅਸੀਂ, ਪਰ ਜਿਹੜਾ ਝੰਡਾ ਲੈ ਕੇ ਖੜ੍ਹੇ ਆਂਗੇ ਉਹ ਕਿਸੇ ਗੁਰੂ ਪੰਥ ਵਾਲਾ ਨਹੀਂ ਹੋਣਾ ਚਾਹੀਦਾ, ਉਹ ਸਾਡਾ ਆਪਣਾ ਝੰਡਾ ਹੋਣਾ ਚਾਹੀਦਾ। ਟਕਸਾਲੀ ਕਹਿੰਦੇ ਨੇ ਸਾਡਾ ਝੰਡਾ ਹੋਵੇ, ਮਿਸ਼ਨਰੀ ਕਹਿੰਦੇ ਨੇ ਸਾਡਾ ਝੰਡਾ ਹੋਵੇ, ਅਪਗ੍ਰੇਡ ਕਹਿੰਦੇ ਨੇ ਸਾਡਾ ਝੰਡਾ ਹੋਵੇ, ਜਾਗਰੂਕ ਕਹਿੰਦੇ ਨੇ ਸਾਡਾ ਝੰਡਾ ਹੋਵੇ। ਸੋ ਅਸੀਂ ਇੰਨੇ ਧੜਿਆਂ 'ਚ ਵੰਡੇ ਹੋਏ ਆਂਗੇ ਕਿ ਮੈਨੂੰ ਲੱਗਦਾ ਗਾ ਕਿ ਬਈ ਸਾਨੂੰ ਬਹੁਤ ਹਲੇ ਸਾਲ ਲੱਗਣਗੇ ਸਾਨੂੰ ਇੱਕ ਹੋਣ ਨੂੰ। ਅਸੀਂ ਸਾਰੇ ਚਾਹੁੰਦੇ ਹਾਂ ਕਿ ਵੀ ਸਾਨੂੰ ਇਨਸਾਫ ਮਿਲੇ, ਸਾਰੇ ਚਾਹੁੰਦੇ ਹਾਂ ਅਸੀਂ ਸਾਨੂੰ ਇਨਸਾਫ ਮਿਲੇ, ਹੈ ਨਾ? ਪਰ ਇਨਸਾਫ ਹੋਣ ਲਈ ਇੱਕ ਹੋਣਾ ਬਹੁਤ ਜ਼ਰੂਰੀ ਆ। ਜਦੋਂ ਇੱਕ ਹੋ ਗਏ ਨਾ, ਸੱਚੀ ਮੈਂ ਦਾਅਵੇ ਨਾਲ ਇਹ ਗੱਲ ਕਹਿ ਸਕਦਾ ਗਾ ਕਿ ਤੁਹਾਡਾ ਜਿਹੜਾ ਇਨਸਾਫ ਆ, ਸਾਡਾ ਜਿਹੜਾ ਇਨਸਾਫ ਆ, ਉਹ ਸਾਨੂੰ ਪਾਰਟੀਆਂ ਸਰਕਾਰਾਂ ਸਾਨੂੰ ਪੁੱਛਣਗੀਆਂ ਵੀ ਤੁਹਾਨੂੰ ਚੀਜ਼ ਕਿਹੜੀ ਚਾਹੀਦੀ ਆ, ਕਿਸ ਚੀਜ਼ ਦਾ ਤੁਹਾਨੂੰ ਇਨਸਾਫ ਚਾਹੀਦਾ। ਜਦੋਂ ਤੁਸੀਂ ਆਪਣੀ ਪਾਵਰ ਦਾ ਇਸਤੇਮਾਲ ਸਹੀ ਤਰੀਕੇ ਨਾਲ ਕਰੋਗੇ, ਤੁਸੀਂ ਇੱਕ ਹੋਵੋਗੇ। ਜਿੰਨਾ ਚਿਰ ਤੁਸੀਂ ਅਲੱਗ-ਅਲੱਗ ਆਪਣੀ ਬੀਨ ਵਜਾਉਂਦੇ ਰਹੋਗੇ, ਸਾਡਾ ਕੁਛ ਨਹੀਂ ਹੋ ਸਕਦਾ। ਇਹ ਸੱਚੀ ਗੱਲ ਆ। ਗੱਲਾਂ ਕੌੜੀਆਂ ਜ਼ਰੂਰ ਨੇ, ਪਰ ਇਹ ਹੱਡ ਲੱਗਣੀਆਂ। ਕਈਆਂ ਨੇ ਚੀਕਾਂ ਵੀ ਬਹੁਤ ਮਾਰਨੀਆਂ ਨੇ ਇਹਨਾਂ ਗੱਲਾਂ ਨੂੰ ਸੁਣ ਕੇ, ਪਰ ਇਹ ਸੱਚਾਈ ਹੈਗੀ। ਅਸੀਂ ਬਾਹਰਲੇ ਮੁਲਕਾਂ ਵਿੱਚ ਜਾ ਕੇ ਆਪਣੇ ਇੰਨੇ ਇੰਨੇ MP ਜਿਤਾ ਰਹੇ ਹਾਂ, ਕਿਉਂ ਸਾਡਾ ਇੱਥੇ ਕੁਛ ਨਹੀਂ ਬਣਿਆ ਹਾਲੇ ਤੱਕ? ਹਾਲੇ ਤੱਕ ਇੱਥੇ ਅਸੀਂ ਕੁਛ ਵੀ ਨਹੀਂ ਦਾਅਵਾ ਕਰ ਸਕੇ। ਇਹ ਸੋਚਣ ਵਾਲੀ ਗੱਲ ਹੈਗੀ। ਬਾਹਰਲੇ ਮੁਲਕਾਂ ਵਿੱਚ ਜਾ ਕੇ ਸਾਡੇ ਧੀਆਂ ਪੁੱਤ MP ਬਣ ਰਹੇ ਨੇ ਅਤੇ ਵੱਡੀਆਂ ਵੱਡੀਆਂ ਸਟੇਟਾਂ ਦੀਆਂ, ਵੱਡੇ ਵੱਡੇ ਮੁਲਕਾਂ ਦੀਆਂ ਸਰਕਾਰਾਂ ਆਪਣੇ ਕੀਤੇ ਹੋਏ ਗੁਨਾਹਾਂ ਤੋਂ ਮਾਫੀ ਮੰਗ ਚੁੱਕੀਆਂ ਨੇ, ਪਰ ਅਸੀਂ ਆਪਣੇ ਮੁਲਕ ਦੇ ਵਿੱਚ ਕੁਛ ਵੀ ਨਹੀਂ ਕਰ ਸਕੇ। ਕਿਉਂ ਨਹੀਂ ਕਰ ਸਕੇ? ਕਿਉਂਕਿ ਅਸੀਂ ਕਦੇ ਇੱਕ ਹੀ ਨਹੀਂ ਹੋਏ। ਕੋਈ ਸਾਡੀ ਬੀਨ ਵਜਾ ਕੇ ਕਿੱਧਰ ਨੂੰ ਲੈ ਜਾਂਦਾ ਗਾ, ਕੋਈ ਬੀਨ ਵਜਾ ਕੇ ਕਿੱਧਰ ਨੂੰ ਲੈ ਜਾਂਦਾ, ਕੋਈ ਕੋਈ ਢੰਡੋਰਾ ਪਿੱਟੀ ਜਾਂਦਾ ਗਾ, ਕੋਈ ਕਹਿੰਦਾ ਮੈਂ ਮਰ ਗਿਆ, ਕੋਈ ਕਹਿੰਦਾ ਮੈਂ ਬਚ ਗਿਆ, ਕੋਈ ਕਹਿੰਦਾ ਮੈਨੂੰ ਬਚਾ ਲਓ, ਕੋਈ ਕਹਿੰਦਾ ਮੈਂ ਡੁੱਬ ਗਿਆ, ਕੋਈ ਕਹਿੰਦਾ ਮੇਰੀ ਸਰਕਾਰ ਬਣਾ ਲਓ। ਬਸ ਆਹੀ ਕੁਛ ਚੱਲੀ ਜਾਂਦਾ ਗਾ।